ਤੁਹਾਡੇ ਤੁਹਾਡੇ ਕਰਕੇ ਬੰਦਾ ਮਰਿਆ ਜੇ, ਸੱਚੀ ਪੁੱਛਦੇ ਜੇ। ਤੁਹਾਡੇ ਕਰਕੇ ਬੰਦਾ, ਇਹਨਾਂ ਕਰਕੇ ਬੰਦਾ ਮਰਿਆ ਜੇ, ਇਹਨਾਂ ਕਰਕੇ ਬੰਦਾ ਮਰਿਆ। ਇਹ ਪਹੁੰਚੇ ਨਹੀਂ ਉੱਥੇ, ਕੁਝ ਨਹੀਂ।
ਕੁਝ ਨਹੀਂ ਹੋਣਾ ਸੀ।
ਜਦੋਂ ਪਹੁੰਚ ਜਾਂਦੇ ਉਦੋਂ ਰਾਤ ਭੱਜ ਕੋਣਾ ਕੋ ਠੰਡ ਨਾਲ ਹੋ ਜਾਂਦਾ।
ਮਰ ਗਿਆ ਫੇਰ ਕਹਿੰਦੇ ਜੇ ਤੁਸੀਂ ਜਦੋਂ ਆਇਆ ਸੀ ਰਾਤ, ਤੁਸੀਂ ਸੁਵਿਧਾ ਨਹੀਂ ਗਏ, ਕੰਪਲੇਂਟ ਆਈ ਸੀ ਨਾ, ਤੁਸੀਂ ਮਨੇਰੇ ਜਾ ਕੇ ਕਿਉਂ ਨਹੀਂ ਫੜਿਆ? ਦੱਸੋ ਮੈਨੂੰ, ਕਿਉਂ ਨਹੀਂ ਫੜਿਆ? ਕਿਉਂ ਨਹੀਂ ਫੜਿਆ? ਕਾਰਨ ਕਾਰਨ ਕੀ ਕੀ ਕਾਰਨ ਹੀ ਸਰ? ਸਾਡੀ ਕੋਈ ਰਿਸ਼ਤੇਦਾਰੀ, ਆਪਾਂ ਕੋਈ ਨਹੀਂ ਗਿਆ। ਜਿਨ੍ਹਾਂ ਨੇ ਦਾਤਰ ਮਾਰੇ, ਮੇਰੀ ਗੱਲ ਸੁਣੋ, ਜਿਨ੍ਹਾਂ ਨੇ ਦਾਤਰ ਮਾਰੇ, ਜਿਨ੍ਹਾਂ ਦਾਤਰ ਮਾਰੇ, ਅਸੀਂ ਕਿੱਦਾਂ ਤੁਹਾਨੂੰ ਕਹਿੰਦਾ?
ਸਿੱਧਾ ਕੋ ਪੈਸੇ ਖਾਦੇ? ਕਿੰਨੇ ਪੈਸੇ ਖਾਦੇ? ਪੰਜ ਲੱਖ ਦਾ, ਦੋ ਲੱਖ ਦਾ, ਕਿੰਨੇ ਖਾਦੇ?
ਤੁਸੀਂ ਖਾਦੇ ਆ ਤਾਂ ਹੀ ਤੁਸੀਂ ਤੁਰੇ। ਤੁਸੀਂ ਮੁੰਡਾ ਬਰਬਾਦ ਤੁਹਾਡਾ ਤਾਂ ਨਹੀਂ।
ਮੇਰੀ ਗੱਲ ਆ, ਸਾਨੂੰ ਆਦਾ ਚਾਹ ਪਾਣੀ ਦਿਓ ਤਾਂ ਫਿਰ ਮੈਂ ਜਾਣਾ ਆ।
ਤੁਹਾਡੇ ਕੋ ਆਪਾਂ ਪੈਸੇ ਖਾਦੇ।
ਮੇਰਾ ਨਾਮ ਰੁਪਿੰਦਰ ਕੌਰ ਹੈ। ਗੁਰਬਾਜ ਸਿੰਘ ਮੇਰੇ ਹਸਬੰਡ ਲੱਗਦੇ ਆ। ਉਹਨਾਂ ਨੂੰ ਇਦਾਂ ਇਹ ਪਹਿਲੋਂ ਪ- ਵੋਟਾਂ ਵੋਟਾਂ ਦੇ ਚੱਕਰਾਂ ਵਿੱਚ ਪੈਂਦੇ ਰਹੇ ਤੇ ਉਹ ਗਾੜੀ ਆਏ ਪਾਰਟੀਆਂ ਜਿਹੜੀਆਂ ਨਾ, ਉਹਨਾਂ ਨੇ ਮੁੰਡਿਆਂ ਨੂੰ, ਉਹ ਜਿਹੜਾ ਮੁੰਡਾ ਗੁਰਸੇਵਕ ਆ, ਉਹਨਾਂ ਨੂੰ ਗਾੜੀ ਲਾਇਆ ਸੀ ਤੇ ਲਾ ਕੇ ਤੇ ਇਹਨਾਂ ਨੇ ਨਾ ਇਨਵਰਟਰ ਬਣਾਉਣ ਗਏ ਫਤਿਹਗੜ੍ਹ। ਉੱਥੇ ਇਹਨਾਂ ਨੇ ਪਹਿਲੋਂ ਕਿੰਨੇ ਦੋ ਗੱਡੀਆਂ ਭਰ ਕੇ ਮੁੰਡੇ ਦੀਆਂ ਆਈਆਂ ਤੇ ਦਾਤਰ ਫੜੇ ਸੀ, ਦਾਤਰ ਸਿਰ 'ਚ ਮਾਰੇ, ਉਹ ਬੇਹੋਸ਼ ਹੋ ਗਏ। ਇਹ ਸੋਲਾਂ ਤਰੀਕ ਦੀ ਗੱਲ ਆ।
ਇਹ ਇਹ ਸੋਲਾਂ ਜਨਵਰੀ ਦੀ?
ਸੋਲਾਂ ਜਨਵਰੀ ਦੀ ਰਾਤ ਦੀ ਗੱਲ ਆ। ਤੇ ਉਹ ਲਹੂ ਲੁਹਾਨ ਹੋ ਕੇ ਥਾਣੇ ਆਏ, ਉਹਨਾਂ ਨੇ ਦਰਖਾਸਤ ਲਿਖਾਈ ਆਪਣੇ ਹੱਥੀਂ। ਬਾਅਦ ਚ ਫਿਰ ਉਹ ਘਰ ਚਲ ਗਏ, ਫਿਰ ਉਹਨਾਂ ਨੂੰ ਧਮਕੀਆਂ ਮਿਲੀਆਂ। ਫਿਰ ਉਹਨੂੰ ਅਗਲੇ ਦਿਨ ਸਤਾਰਾਂ ਤਰੀਕ ਨੂੰ ਫਿਰ ਉਹਨਾਂ ਨੇ ਜਾਨੋਂ ਮੁਕਾ ਕੇ ਕੋਠੀ ਤੇ ਸੁੱਟ ਗਏ। ਇਦਾਂ ਇਹਨਾਂ ਨੇ ਕੀਤਾ। ਇਨਸਾਫ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਮੇਰੇ ਬੰਦੇ ਨੂੰ ਇਨਸਾਫ ਦਵਾ। ਕੁੱਟਣ ਕਰ ਰਹੇ, ਮਾਰ ਕੇ ਸੁੱਟ ਗਏ। ਪਹਿਲੋਂ ਉਹਨਾਂ ਨੇ ਮਾਰਿਆ, ਗੁੱਝੀਆਂ ਸੱਟਾਂ ਲਾਈਆਂ। ਜਦੋਂ ਉਹਨਾਂ ਨੇ ਫਿਰ ਦੂਜੇ ਦਿਨ ਫਿਰ ਨੂੰ ਧਮਕੀਆਂ ਵੀ ਦਿੱਤੀਆਂ। ਬਾਅਦ ਚ ਫਿਰ ਅਗਲੇ ਦਿਨ ਫਿਰ ਉਹਨੂੰ ਸਤਾਰਾਂ ਤਰੀਕ ਨੂੰ ਸ਼ਾਮੀ ਮਾਰ ਕੇ ਸੁੱਟ ਗਏ, ਕੋਠੀ ਤੇ ਸੁੱਟ ਗਏ।
ਕਿਹੜੀ ਜਗ੍ਹਾ?
ਅਹ ਉੱਥੇ ਚੱਕ ਸਿਕੰਦਰ।
ਤੇ ਤੁਸੀਂ ਪੁਲਿਸ ਕੋ ਆਏ?
ਹਾਂਜੀ।
ਫਿਰ?
ਫਿਰ ਅਸੀਂ ਇਹਨਾਂ ਨੂੰ ਕਿਹਾ ਵੀ ਕਾਰਵਾਈ ਕਰੋ, ਇਹਨਾਂ ਨੂੰ ਚੁੱਕੋ, ਸਾਡੇ ਬੰਦੇ ਨਾਲ ਇਦਾਂ ਕੀਤਾ। ਫਿਰ ਉਹ ਬੰਦਾ ਆਪ ਆਇਆ ਲਹੂ ਲੁਹਾਨ ਹੋ ਕੇ ਵੀ ਮੇਰੀ ਹਨਾ ਸੁਣੋ, ਸ- ਕਾਰਵਾਈ ਕਰੋ ਮੇਰੀ ਤੇ ਹਨਾ, ਉਹਨਾਂ ਤੇ ਚੁੱਕੋ ਉਹਨਾਂ ਨੂੰ। ਤੇ ਉਹਨਾਂ ਨੇ ਨਹੀਂ ਚੁੱਕਿਆ। ਫਿਰ ਅਸੀਂ ਆਏ, ਆਪ ਆਏ। ਜਦੋਂ ਬੰਦਾ ਮੁੱਕ ਗਿਆ ਫਿਰ ਅਸੀਂ ਆਪ ਆਏ, ਫਿਰ ਵੀ ਨਹੀਂ ਸਾਡੀ ਇਹਨਾਂ ਨੇ ਸੁਣਵਾਈ ਕੀਤੀ।
ਕੌਣ ਸੀ ਇੱਥੇ?
ਇੱਥੇ ਐਸਐਚਓ ਮੈਡਮ ਸੀ ਕੋਈ।
ਜਿਹੜੇ ਇੱਥੇ ਪਏ ਜਿਹੜੇ ਰਾਤ- ਇੱਕ ਦਿਨ ਪਹਿਲਾਂ ਸੀ ਇੱਥੇ?
ਹਾਂਜੀ।
ਤੇ ਤੁਸੀਂ ਕੁਲਦੀਪ ਸਿੰਘ ਅ, ਅ, ਮੰਤਰੀ ਕੋ ਗਏ ਜੀ?
ਹਾਂਜੀ, ਫਿਰ ਹਾਂਜੀ ਫਿਰ ਹਾਂਜੀ, ਫਿਰ ਅਸੀਂ ਮੰਤਰੀ ਕੋ ਵੀ ਗਏ।
ਕੱਲ੍ਹ ਵੀਡੀਓ ਇੱਕ ਵਾਇਰਲ ਹੋਈ ਹੈ।
ਉਹ ਉਹਨਾਂ ਨੇ ਫਿਰ ਉਹਨਾਂ ਨੂੰ ਦਬਕਾ ਮਾਰਿਆ ਵੀ ਤੁਸੀਂ ਕਿਉਂ ਨਹੀਂ ਕਾਰਵਾਈ ਕਰਦੇ? ਤੇ ਉਹਨਾਂ ਨੇ ਫਿਰ ਕਾਰਵਾਈ ਨਹੀਂ, ਫਿਰ ਵੀ ਨੀ ਉਹਨਾਂ ਨੇ ਤਾਂ ਕਾਰਵਾਈ ਕੀਤੀ ਵੀ ਅ, ਉਹਨਾਂ ਨੇ ਕਿਹਾ ਦੋ ਘੰਟੇ ਵਿੱਚ ਬੰਦੇ ਨੂੰ ਚੁੱਕੋ, ਤਾਂ ਵੀ ਨਹੀਂ ਉਹਨਾਂ ਨੇ ਚੁੱਕਿਆ ਬੰਦੇ ਨੂੰ। ਉਹ ਪਤਾ ਨਹੀਂ ਹੁਣ ਓਦਾਂ ਕਹਿੰਦੇ ਆ ਹੋ ਗਿਆ ਵਾ। ਤੇ ਰਾਤ ਗਏ ਸੀ ਤੇ ਉਹ ਬੰਦੇ ਟੱਕਰੇ ਨਹੀਂ ਸੀ, ਉਹ ਜਿਹੜੇ ਭੱਜ ਗਏ ਸੀ ਘਰੋਂ।
ਬੰਦੇ ਘਰੇ ਹੀ ਪਰ ਉਹਨਾਂ ਚੁੱਕ ਕੇ ਆ ਗਏ ਆ।
ਚੁੱਕ ਕੇ ਨਹੀਂ ਲੈ- ਲੈ ਕੇ ਆਏ।
ਫੇਰਾ ਮਾਰ ਕੇ ਗਿਆ ਜੀ।
ਨਹੀਂ, ਜਦੋਂ ਮੰਤਰੀ ਨੇ ਕਿਹਾ ਇੱਕ ਅ, ਟੈਲੀਫੋਨ ਤੇ ਮੈਡਮ ਐਸਐਚਓ ਨੂੰ, ਇਹ ਫਿਰ ਗਈ ਪੁਲਿਸ?
ਹਾਂਜੀ।
ਨਹੀਂ ਆ।
ਨਹੀਂ, ਸ਼ਾਮੀ ਗਈ। ਉਹਨਾਂ ਨੇ ਦੋ ਘੰਟਿਆਂ ਦਾ ਟਾਈਮ ਦਿੱਤਾ ਸੀ ਇਹਨਾਂ ਨੂੰ ਤੇ ਸ਼ਾਮੀ ਗਈ ਸੀ ਪੁਲਿਸ, ਰਾਤ ਨੌਂ ਵਜੇ ਗਈ ਸੀ।
ਤਾਂ ਵੀ ਨਹੀਂ ਉਹ ਘਰੇ ਹੀ ਉਹਨਾਂ ਦਾ ਬੈਠੇ ਘਰੇ ਹੀ।
ਤਾਂ ਵੀ ਨਹੀਂ ਫੜ ਕੇ ਲਿਆਏ। ਆਹ ਦੋ ਮੇਰੇ ਛੋਟੇ ਛੋਟੇ ਬੱਚੇ ਆ, ਇਹਨਾਂ ਨੂੰ ਵੀ ਕਹਿੰਦੇ ਅਸੀਂ ਅਸੀਂ ਤੁਹਾਨੂੰ ਮਾਰ ਦੇਣਾ ਵਾ। ਇਹਨਾਂ ਨੂੰ ਵੀ ਧਮਕੀਆਂ ਦਿੰਦੇ ਆ, ਅਸੀਂ ਤੁਹਾਨੂੰ ਇਹ ਛੱਡਣਾ ਨਹੀਂ, ਤੁਸੀਂ ਵੈਰ ਵਧਾਉਂਦੇ ਜੋ ਸਾਡੇ ਨਾਲ।
ਜਦੋਂ ਆ ਸਰਪੰਚੀ ਦੀਆਂ ਵੋਟਾਂ ਹੋਈਆਂ ਵਾ, ਉਦੋਂ ਦੀ ਰੰਜਿਸ਼ ਚੱਲਦੀ ਆਉਣ ਡਈ ਆ ਤੇ ਜਿਹੜੀ ਦੂਜੀ ਪਾਰਟੀ ਵਾਲੇ ਉਹਨਾਂ ਦਾ ਸਰਪੰਚ ਬਣ ਗਿਆ ਸੀ ਤੇ ਉਹ ਇਹਨੂੰ ਦਬਾਉਂਦੇ ਕਿ ਹੁਣ ਸਾਡਾ ਸਰਪੰਚ ਬਣ ਗਿਆ ਵਾ, ਅਸੀਂ ਤੈਨੂੰ ਮਾਰ ਦੇਣਾ। ਪਹਿਲੋਂ ਵੀ ਸੋਲਾਂ ਜਨਵਰੀ ਨੂੰ ਰਾਤ ਨੂੰ ਇਹਨੂੰ ਕੁੱਟਿਆ ਵਾ, ਕੁੱਟ ਕੇ ਤੇ ਉਹ ਥਾਣੇ ਆਇਆ ਵਾ, ਥਾਣੇ ਵਾਲਿਆਂ ਨੂੰ ਰਿਪੋਰਟ ਕੀਤੀ, ਥਾਣੇ ਵਾਲਿਆਂ ਕੋਈ ਕਾਰਵਾਈ ਨਹੀਂ ਕੀਤੀ। ਅਗਲੇ ਦਿਨ ਫੇਰ ਉਹ ਬਾਹਰ ਖਲੋਤਾ ਸੀ ਤੇ ਉਹਨੂੰ ਧਮਕੀਆਂ ਦਵਾਉਂਦੇ ਸੀ ਕਿ ਤੈਨੂੰ ਅਸੀਂ ਮਾਰ ਦੇਣਾ, ਸਰਪੰਚ ਤੇ ਸਾਡਾ ਵਾ, ਤੁਸੀਂ ਸਾਡਾ ਕੀ ਕਰ ਲੋਗੇ। ਜੇ ਉਹਨਾਂ ਦਾ ਸਰਪੰਚ ਜਿੱਤ ਗਿਆ ਤੇ ਹੁਣ ਕੀ ਗੱਲ ਕਿ ਹੁਣ ਪਿੰਡ 'ਚ ਬੰਦੇ ਮਾਰੀ ਜਾਣਗੇ ਉਹ।
ਹਾਂਜੀ, ਮੈਂ ਗੁਰਬਾਜ ਸਿੰਘ ਦੀ ਭੈਣ ਵਾਂ। ਜਦੋਂ ਇਹ ਸ਼ਾਮੀ ਸੱਟਾਂ ਲੱਗੀਆਂ ਵਾ, ਲਹੂ ਲੁਹਾਨ ਹੋਇਆ, ਦਾਤਰ ਵੱਜੇ, ਮੂੰਹ ਤੇ ਵੱਜੇ, ਸਿਰ 'ਚ ਸੱਟ ਮਾਰੀ ਪਿੱਛੋਂ, ਇਹ ਆਇਆ ਥਾਣੇ। ਇਹ ਕਹਿੰਦਾ ਇਹਨਾਂ ਨੂੰ ਕੰਪਲੇਂਟ ਲਿਖਵਾ ਕੇ ਗਿਆ, ਹਸਪੀਟਲ ਵੀ ਨਹੀਂ ਗਿਆ, ਥਾਣੇ ਆਇਆ। ਇਹਨਾਂ ਨੇ ਕੁਛ ਨਹੀਂ ਕੀਤਾ, ਇਹਨਾਂ ਨੇ ਲਿਖ ਕੇ ਕਹਿਤਾ ਮਾੜਾ ਜਿਹਾ ਕੋਈ ਗੱਲ ਨਹੀਂ। ਫਿਰ ਇਹ ਸਵੇਰੇ ਕੋਈ ਫੜ ਨਹੀਂ ਗਏ, ਕੁਛ ਨਹੀਂ ਕੀਤਾ। ਸਵੇਰੇ ਉਹ ਫੇਰ ਅਸੀਂ ਆਏ ਆਂ, ਅਸੀਂ ਕੀਤਾ ਉਹਨਾਂ ਨੂੰ, ਫੇਰ ਆਏ ਸਵੇਰੇ ਆਣ ਕੇ ਇਹਨੂੰ ਲਿਖਵਾਈ ਕੰਪਲੇਂਟ ਵੀ ਰਾਤ ਦਾ ਤੁਸੀਂ ਕੁਛ ਨਹੀਂ ਕੀਤਾ, ਹੁਣ ਸਾਡੇ ਨਾਲ ਜਾਓ। ਇਹ ਫੇਰ ਵੀ ਨਹੀਂ ਸਾਡੇ ਨਾਲ ਤੁਰੇ। ਮੈਡਮ ਹੀ ਮੈਡਮ ਕਹਿੰਦੇ ਕੋਈ ਨਹੀਂ ਅਸੀਂ ਆ ਜਾਂਦੇ, ਪਰ ਕੋਈ ਮਗਰ ਨਹੀਂ ਆਇਆ। ਫਿਰ ਸ਼ਾਮ ਨੂੰ ਜਦੋਂ ਤਿੰਨ ਚਾਰ ਵਜੇ ਸੀ, ਇਹ ਬਸ ਮ- ਫਤਿਹਗੜ੍ਹ ਕੋਈ ਚੀਜ਼ ਲੈਣ ਗਿਆ ਸੀ, ਅਸੀਂ ਭੈਣਾਂ ਆਈਆਂ, ਕੁਝ ਲੈਣ ਗਿਆ ਸੀ, ਆਉਂਦਿਆਂ ਹੀ ਫੋਨ ਲਾਏ, ਨਹੀਂ ਚੁੱਕਿਆ ਇਹਨੇ। ਬਾਅਦ ਵਿੱਚ ਸਾਨੂੰ ਕਿਸੇ ਨੇ ਸਾਨੂੰ ਦੱਸਿਆ ਵੀ ਦੋ ਗੱਡੀਆਂ ਆਈਆਂ, ਇੱਕ ਕਾਲੀ ਇੱਕ ਚਿੱਟੀ ਆਈ ਆ, ਉਹਦੇ ਵਿੱਚ ਸੁੱਟ ਕੇ ਇਹਨੂੰ ਚੱਲ ਗਏ ਆ। ਪਿੰਡ 'ਚ ਰੌਲੀ ਪਈ ਵੀ ਮੁੰਡਾ ਤੁਹਾਡਾ ਸੁੱਟ ਗਿਆ। ਅਸੀਂ ਗਈਆਂ ਵਾਂ, ਸਾਡੇ ਜਾਂਦਿਆਂ ਨੂੰ ਮੁੱਕਿਆ ਸੀ। ਅਸੀਂ ਉਹ ਫਤਿਹਗੜ੍ਹ ਵੀ ਲੈ ਕੇ ਗਏ, ਕਹਿੰਦੇ ਅੱਧਾ ਘੰਟਾ ਪਹਿਲਾਂ ਹੋ ਗਿਆ ਮੁੱਕੇ ਨੂੰ। ਇਹਨੂੰ ਮਾਰ ਕੇ, ਜਾਨੋਂ ਮਾਰ ਕੇ ਸੁੱਟ ਗਏ ਆ। ਫਿਰ ਵੇਖਿਆ ਸਕੂਟਰੀ ਕਿਤੇ ਪਈ ਆ, ਇਹ ਆਪ ਕਿਤੇ ਪਿਆ, ਫੋਨ ਕਿਤੇ, ਇਹਦੇ ਪੈਰਾਂ ਦੇ ਨਹੁੰ ਲਾਹੇ ਗਏ ਨੇ, ਪੈਰਾਂ ਦੇ ਦਾਤਰ ਮਾਰ ਕੇ ਜਿਹੜੇ ਬੁੱਟ ਆ ਉਹ ਲਾਹੇ ਗਏ ਨੇ, ਵੱਖੋ ਵੱਖ ਕੀਤੇ ਗਏ ਨੇ, ਘਰੀਸ ਘਰੀਸ ਕੇ ਮਾਰਿਆ ਗਿਆ ਵਾ। ਤੁਹਾਡੇ ਸਾਰੇ ਅੱਗੇ ਹੱਥ ਜੋੜਿਆ, ਥਾਣੇ ਵਾਲੇ ਨਹੀਂ ਸਾਡੀ ਸੁਣਦੇ, ਤੁਸੀਂ ਸਾਰੇ ਜਾਣੇ ਸੁਣ ਲਓ ਸਾਡੀ, ਸਾਡੇ ਸਾਡੇ ਭਰਾ ਨੂੰ ਇਨਸਾਫ ਦਿਵਾ ਦਿਓ, ਸਾਡੇ ਭਰਾ ਨੂੰ ਇਨਸਾਫ ਦਿਵਾ ਦਿਓ। ਇਹਨਾਂ ਥਾਣੇ ਵਾਲਿਆਂ ਨੇ ਕੁਛ ਨਹੀਂ ਕੀਤਾ, ਜੇ ਕਰਦੇ ਜਿੱਦਣ ਆਪ ਆਇਆ ਸੀ ਸ਼ਾਇਦ ਤੁਹਾਡਾ ਭਰਾ ਨਾ ਮਰਦਾ। ਸਾਡੇ ਭਰਾ ਨੂੰ ਇਨਸਾਫ ਦਿਵਾ ਦਿਓ, ਨਾ ਏਦਾਂ ਕਰੋ ਸਾਡੇ ਨਾਲ। ਹੱਥ ਜੋੜਦੇ ਆ ਤੁਹਾਡੇ ਅੱਗੇ, ਸਾਰੇ ਅੱਗੇ।
ਸ਼ਾਮ ਸਿੰਘ ਜੀ।
ਹਾਂਜੀ ਨਿਸ਼ਾਨ ਸਿੰਘ, ਤੁਹਾਡੇ ਕੀ ਲੱਗਦੇ ਗੁਰਬਾਜ ਸਿੰਘ?
ਮੇਰਾ ਜੀਜਾ ਲੱਗਦਾ ਹੈ।
ਕੀ ਲੱਗਦਾ ਹੈ?
ਹਾਂਜੀ।
ਕੀ ਮੰਗ ਕਰਦੇ ਹੋ? ਕੀ ਕੋਈ ਕਾਰਵਾਈ ਨਹੀਂ ਹੋ ਰਹੀ?
ਮੈਂ ਸਰ ਮੈਂ ਇਹ ਚਾਹੁੰਦਾ ਕਿ ਉਹਨਾਂ ਨੂੰ ਜਿੰਨੀ ਬਸ ਤੋਂ ਵੱਧ ਸਜ਼ਾ ਦਿੱਤੀ ਜਾਵੇ ਤੇ ਜੋ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹ ਪੈਸੇ ਦੇਈ ਜਾ ਰਹੇ ਆ ਤੇ ਤੇ ਪੈਸੇ ਖਾਈ ਜਾ ਰਹੇ ਨੇ, ਕੋਈ ਕਾਰਵਾਈ ਨਹੀਂ ਹੋ ਰਹੀ। ਉਹ ਆਂਦੇ ਜਿੰਨਾ ਤੱਕ ਸਾਡੇ ਕੋਲ ਪੈਸਾ, ਸਾਡਾ ਕੋਈ ਕੁਛ ਵਿਗਾੜ ਨਹੀਂ ਸਕਦਾ।
ਤਾਂ ਪੁਲਿਸ ਕਹਿ ਰਹੀ ਹੈ ਵੀ ਇੱਕ ਸੌ ਚੁਹੱਤਰ ਦੀ ਕਾਰਵਾਈ ਹੈ।
ਹੁਣ ਵੇਖੋ ਤਬਾ ਨਵਾਂ SHO ਸਾਹਿਬ ਨਵੇਂ ਆਏ, ਹੁਣ ਵੇਖੋ ਕੀ ਕਰਦੇ ਆ। ਹੁਣ ਧਾਰੀਵਾਲ ਸਾਹਿਬ ਨੇ ਚੇਂਜ ਕੀਤੇ ਤੇ ਹੈਗੇ ਆ, ਸਾਨੂੰ ਯਕੀਨ ਉਹਨਾਂ ਤੇ ਸ਼ਾਇਦ ਸਾਨੂੰ ਇਨਸਾਫ ਦਿਵਾਉਣਗੇ ਧਾਰੀਵਾਲ ਸਾਹਿਬ ਨਵੇਂ ਆਏ ਆ।
ਜਿਸ ਦਿਨ ਉਹ ਗੁਰਬਾਜ ਸਿੰਘ ਨੂੰ ਮਾਰਿਆ, ਉਹਨੂੰ ਘਰੀਸ ਘਰੀਸ ਕੇ ਮਾਰਿਆ, ਉਹਦੇ ਨੌ ਜੋ ਪੈਰਾਂ ਦੇ ਨੌ ਸਾਰੇ ਉਖੜ ਗਏ ਆ।